ਬੰਦੇ, 50 ਕਿਲੋ ਪੌਦ।
10-10 ਕਿਲੋ ਬੀਜਾਂਗੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਬਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆ ਗਏ ਬੁਰਜ ਵਾਲੀ ਮੋਟਰ ਤੇ, ਤੇ ਪਨੀਰੀ ਬੀਜਣੀ ਆਪਾਂ, ਪਹਿਲਾਂ ਤਿਆਰ ਕਰਨਾ। ਪਨੀਰੀ ਵੀ ਲਿਆਂਦੀ, ਕੱਲ੍ਹ ਸ਼ਾਮ ਨੂੰ ਆਏ ਸੀ ਵਾਹੁਣ, ਜਦ ਮੀਂਹ ਆ ਗਿਆ, ਤੇ ਹੁਣ ਕਰਦੇ ਆਂ ਤਿਆਰ। ਤਿਆਰ ਕਰਕੇ ਪਨੀਰੀ ਲਿਆਂਦੀ ਪਈ ਆ ਅੰਦਰ, ਹਰੀ ਹੋ ਗਈ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਬੀਜਣ ਆਇਆ ਸੀ। ਜਿਹੜਾ ਲੜਾਈ ਵਾਲਾ ਸਿਸਟਮ ਆ, ਉਹਦੇ ਕਰਕੇ ਅੱਜ ਛੁੱਟੀ ਹੋ ਗਈ। ਤਿਆਰ ਹੋਏ ਹਵਾਏ ਜਵਾਕ ਤੜਕੇ ਸਾਝਰੇ ਸਕੂਲ ਤੋਂ, ਛੁੱਟੀ ਦਾ ਮੈਸੇਜ ਆ ਗਿਆ ਤੇ ਸਕੂਲ ਵਾਲਾ ਕੰਮ ਕੈਂਸਲ ਹੋ ਗਿਆ ਤੇ ਆ ਗਏ ਖੇਤ। ਅਮਨ ਤੇ ਸੁਖਰਾਜ ਕਹਿੰਦੇ ਆਪਾਂ ਪਨੀਰੀ ਬਿਜਾਉਂਦੇ ਆ। ਚਲੋ ਕਰਦੇ ਆ ਪਨੀਰੀ ਵਾਲਾ ਤਿਆਰ। ਕਰ ਵਾਹ ਬਾਈ, ਆ ਜਾ। ਕਰਤਾ ਸ਼ੁਰੂ ਸੋਨੀ ਨੇ। ਹਵਾ ਤੇਜ਼ ਚੱਲਦੀ ਆ ਤੇ ਮੇਰਾ ਖਿਆਲ ਆ ਤਿੰਨ ਚਾਰ ਵਾਰੀ ਵਾਹੁਣਾ ਪਊ, ਤਾਂ ਜਾ ਕੇ ਫੂਸ ਵਿੱਚ ਰਲੂਗਾ ਜਿਹੜਾ। ਇਹਨੂੰ ਚੱਕ ਦਿਆਂਗੇ ਜਿੱਥੇ ਜ਼ਿਆਦਾ ਫੂਸ ਹੈ। ਲਓ ਜੀ, ਪਨੀਰੀ ਵਾਲਾ ਕੇਰਾਂ ਨਾਲ ਤਾਂ ਰੋਟਾਵੇਟਰ ਥੋੜ੍ਹਾ ਬਹੁਤ ਹੀ ਲੱਗਦਾ ਸੁੱਕਾ ਵਾਹਣ 'ਚ, ਦੂਜੀ ਵਾਰ ਥੋੜ੍ਹਾ ਜਿਹਾ ਹੋਰ ਬਰੀਕ ਹੁੰਦਾ। ਇੱਕ ਵਾਰੀ ਹੋਰ ਵਾਹਾਂਗੇ, ਤਿੰਨ ਵਾਰੀ ਵਾਹਾਂਗੇ, ਨਾਲੇ ਤਾਂ ਬਰੀਕ ਹੋ ਜੂ, ਨਾਲੇ ਜਿਹੜਾ ਕੋਈ ਉੱਚਾ ਨੀਵਾਂ ਜਿਹਾ ਉਹ ਵੀ ਪੱਧਰ ਹੋ ਜਾਂਦਾ। ਵੈਸੇ ਤਾਂ ਲੇਜ਼ਰ ਲੱਗਿਆ ਹੋਇਆ ਕਿਆਰੇ 'ਚ। ਤੇ ਅਮਨ ਹੋਣੀ ਰੋਟੀ ਲਿਆਏ ਤੇ ਰੋਟੀ ਖਾਈਏ। ਇੰਨੇ ਸੋਨੀ ਵਾਹੁੰਦਾ, ਫਿਰ ਪਾਵਾਂਗੇ ਵੱਟਾਂ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਤੇ ਟਾਈਮ ਸਾਨੂੰ 2 ਘੰਟੇ ਦਾ ਹੋ ਗਿਆ ਆਇਆਂ ਨੂੰ, 1.5 ਘੰਟਾ ਹੋ ਗਿਆ ਨੂੰ ਆਇਆਂ ਨੂੰ, 9:30 ਵੱਜ ਗਏ, 2 ਘੰਟੇ ਹੀ ਹੋ ਗਏ, 7:30 ਵਜੇ ਆਏ ਦੇ ਸੀ, 2 ਘੰਟੇ ਹੋ ਗਏ। ਜੇ ਘੰਟਾ ਡੇਢ ਘੰਟਾ ਹੋਰ ਲੱਗ ਜੂ, ਵੱਟਾਂ ਪਾਉਣੀਆਂ ਨੇ ਤੇ ਛਿੱਟਾ ਵੀ ਮਾਰਨਾ। ਉਹ ਲਾਈਟ ਹੈਗੀ ਆ? ਲਾਈਟ ਹੈਗੀ? ਲਾਈਟ ਹੈਗੀ ਆ। ਤੇ ਚਲੋ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਪਹਿਲੀ ਵਾਰ ਵਾਹੁਣ ਨਾਲ ਤਾਂ ਕਿਤੇ ਕਿਤੇ ਮਤਲਬ ਕਿ ਰੋਟਾਵੇਟਰ ਦੀਆਂ ਛੁਰੀਆਂ ਦੇ ਨਿਸ਼ਾਨ ਜੇ ਵੀ ਹੈਗੇ। ਦੂਜੀ ਵਾਰ ਵਾਹੁਣ ਨਾਲ ਇੱਕਣ ਪੱਧਰ ਜਿਹਾ ਹੋ ਗਿਆ, ਕਿਤੇ ਕਿਤੇ ਰਹਿ ਗਿਆ ਫਿਰ ਵੀ ਇੱਕਣ ਮਾੜਾ ਮੋਟਾ ਜਿਹਾ, ਜਿਵੇਂ ਆਹ ਉਰੇ ਕਿਤੇ ਜੀ ਇੱਕ ਆਹ ਖਾਲੀਆਂ ਜਿਹੀਆਂ ਪੈਂਦੀਆਂ ਨੇ। ਤੀਜੀ ਵਾਰ ਥੋੜ੍ਹਾ ਜਿਹਾ ਡੰਡਾ ਖੋਲ੍ਹ ਕੇ, ਟੌਪ ਲਿੰਕ ਖੋਲ੍ਹ ਕੇ, ਫਿਰ ਆਹ ਲਕੀਰਾਂ ਪੈਣੋਂ ਹਟ ਜਾਣਗੀਆਂ ਤੇ ਨਾਲ ਦੀ ਨਾਲ ਬਰੀਕ ਹੋ ਜੂ। ਤੇ ਸੁੱਕਾ ਵਾਹੁਣ ਦਾ ਇਹ ਫਾਇਦਾ ਹੈ ਵੀ ਪਾਣੀ ਜਲਦੀ ਖਾ ਜਾਂਦੀ ਹੈ ਪਨੀਰੀ ਵਾਲਾ ਖੇਤ ਜਿਹੜਾ। ਜੇ ਭਰ ਕੇ ਵਾਹੁੰਦੇ ਆ ਫਿਰ ਨਾਲੇ ਤਾਂ ਬੱਤ ਨਹੀਂ ਸੀ ਆਉਂਦਾ, ਲੇਟ ਹੁੰਦਾ, ਤੇ ਨਾਲੇ ਪਾਣੀ ਨਹੀਂ ਖਾਂਦਾ ਪਨੀਰੀ ਵਾਲਾ ਖੇਤ। ਦਿਨ 'ਚ ਪਾਣੀ ਖਾ ਜਾਵੇ ਤਾਂ ਬਾਹਲਾ ਵਧੀਆ, ਨਹੀਂ ਤਾਂ ਫਿਰ ਗਰਮ ਹੋ ਕੇ ਤੂਈ ਮਚਾ ਦਿੰਦਾ ਪਨੀਰੀ ਦੀ। ਜਵਾਕ ਲਿਆਏ ਜਾ ਕੇ ਰੋਟੀ ਘਰੋਂ ਤੇ ਅਮਨ ਕਹਿੰਦਾ ਮੈਂ ਘਰੇ ਖਾਇਆ, ਨਾਲ ਮੈਂ ਉਰੇ ਵੀ ਖਾਣੀ, ਕਿਉਂਕਿ ਖੇਤ ਰੋਟੀ ਖਾਣ ਦਾ ਸਵਾਦ ਹੀ ਬਹੁਤ ਹੈ। ਮੱਲੋ ਮੱਲੀ ਵੱਧ ਖਾਧੀ ਜਾਂਦੀ ਹੈ। ਖੇਤ ਰੋਟੀ ਵੱਧ ਕਿਉਂ ਖਾਧੀ ਜਾਂਦੀ ਹੈ ਪਤਾ?
ਥੱਕਿਆ ਨਹੀਂ, ਕੰਮ ਕਰਦਾ ਹੁੰਦਾ ਬੰਦਾ, ਮੱਲੋ ਮੱਲੀ ਰੋਟੀ ਵੀ ਲੇਟ ਹੋ ਜਾਂਦੀ ਹੈ, ਕੰਮ ਕਰਕੇ ਭੁੱਖ ਵੱਧ ਲੱਗਦੀ ਹੈ, ਖਾਸ ਕਰਕੇ ਜਦੋਂ ਕਹੀ ਦਾ ਕੰਮ ਕਰਿਆ ਹੋਵੇ। ਤੇ ਚਲੋ ਹੁਣ ਪ੍ਰਸ਼ਾਦੇ ਛਕ ਲਈਏ। ਇੱਟਾਂ ਦੇ ਬਾਹਰਲੇ ਪਾਸੇ ਨਾ ਆਪਾਂ ਨੇ ਮਿੱਟੀ ਲਾਈ ਆ, ਬਾਹਰਲੇ ਪਾਸੇ ਹੀ ਮਿੱਟੀ ਲਾਈ ਆ ਬਸ ਜਿਹੜੀ ਲਾਉਣੀ ਸੀਗੀ। ਉਹਦਾ ਕਾਰਨ ਇਹ ਹੋ ਗਿਆ ਵੀ ਇਹ ਤਿੰਨ ਪਾਸੇ ਖਾਲੀ ਪੈ ਗਈ, ਜਦੋਂ ਪਾਣੀ ਕੱਢਣਾ ਹੁੰਦਾ ਤਾਂ ਆਹ ਖਾਲੀਆਂ 'ਚ ਪਾਣੀ ਨਿਕਲ ਜਾਂਦਾ।
ਚੱਲ ਪਿਆ, ਚੱਲ ਪਿਆ।
ਲਓ ਰੱਬ ਦਾ ਨਾਮ ਕਰਾਂ, ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਕਰੀਏ ਸ਼ੁਰੂ। ਲਾਤੀ ਆਟੋਮੈਟਿਕ ਆ ਟਰੈਕਟਰ ਦਾ ਸਾਹਮਣੇ ਕਰ ਲਓ ਸਗਰਾ ਜੀ। ਓਏ। ਜਿੱਥੇ ਕਿਤੇ ਮਾੜਾ ਮੋਟਾ ਟੋਆ ਜਿਹਾ ਇੱਕਣ ਕਹੀ ਨਾਲ ਖਿੱਚ ਕੇ ਨਾਲ ਲਾ ਦੇ, ਉੱਪਰ ਕਹੀ ਫੇਰ ਦੀਂ। ਉਰਾਂ ਤੱਕ ਫੇਰ ਦੇ ਥੋੜ੍ਹਾ ਜਿਹਾ ਹੋਰ। ਦੋ ਖਾਲੀਆਂ ਨਾਲ ਤਾਂ ਨਹੀਂ ਪੱਟਦੀ ਮੋਟਰ, ਦੋ ਕਿਆਰੀਆਂ ਤਾਂ ਹੀ ਬਣਾਉਣ ਦਾ ਇਹੀ ਫਾਇਦਾ। ਆਲੇ ਦੁਆਲੇ ਗੇੜਾ ਦਿਆ ਕਿਤੇ ਤੈਨੂੰ ਲੱਗਦਾ ਵੀ ਮਾੜਾ ਮੋਟਾ ਜਿਹਾ ਕਰਨ ਨਾਲ। ਮੈਨੂੰ ਤਾਂ ਲੱਗਦਾ ਨਹੀਂ ਵੀ ਉਹਦਾ ਪਾਣੀ ਤਾਂ ਬਰਾਬਰ ਹੀ ਜਾ ਰਿਹਾ ਕਿਆਰੀਆਂ 'ਚ। ਕਿਆਰੀਆਂ ਤਾਂ ਪੱਧਰ ਨੇ, ਬਰਾਬਰ ਨੇ। ਮਾੜਾ ਜਿਹਾ ਇੱਥੇ ਮੁੱਢ ਤੋਂ ਨੀਵਾਂ ਹੋ ਗਿਆ ਸੀ ਤੇ ਉਹ ਜਿੰਦੇ ਨਾਲ ਸੱਟ ਮਾਰ ਕੇ ਠੀਕ ਕਰ ਲਿਆ ਤੇ ਕਿਆਰੀਆਂ ਬਰਾਬਰ ਜਾ ਰਹੀਆਂ। ਹੁਣ ਮਾਰਾਂਗੇ DAP ਦਾ ਛਿੱਟਾ ਪਹਿਲਾਂ ਭਰ ਕੇ, ਫੇਰ ਮਾਰਾਂਗੇ ਪਨੀਰੀ ਦਾ ਛਿੱਟਾ, ਫੇਰ ਮਾਰਾਂਗੇ ਨਦੀਨਾਂ ਵਾਲੀ ਦਵਾਈ। ਠੀਕ ਹੈ ਇੱਧਰ ਚੱਲ ਬਸ ਆ ਜਾ ਸ਼ਾਮੇ, ਫਿਰ ਇੱਥੇ ਹੀ ਕਰਦਾ ਧੁੱਪ। 11 ਵੱਜ ਚੱਲੇ, 12 ਵੱਜ ਜਾਣਗੇ ਛਿੱਟਾ ਮਾਰਦਿਆਂ ਨੂੰ। ਵੈਸੇ ਪਨੀਰੀ ਸ਼ਾਮ ਨੂੰ ਰਲਾਉਣੀ ਚਾਹੀਦੀ ਹੈ, ਅੱਗੇ ਆਪਾਂ ਸ਼ਾਮ ਨੂੰ ਹੀ ਰਲਾਉਂਦੇ ਹਾਂ। ਹੁਣ ਚੱਕਰ ਇਹ ਹੈ ਵੀ ਇੱਕ ਤਾਂ ਪਨੀਰੀ ਪਾਣੀ ਚੋਂ ਕੱਢੀ ਹੋਈ ਨੂੰ 24 ਘੰਟਿਆਂ ਤੋਂ ਉੱਪਰ ਹੋ ਗਏ, ਤੂਈ ਮਾਰ ਗਈ ਪਨੀਰੀ, ਦਿਖਾਉਣਾ ਮੈਂ ਤੁਹਾਨੂੰ। ਤੇ ਦੂਜੀ ਗੱਲ ਇਹ ਹੈ ਵੀ ਲਾਈਟ ਆ ਜਿਹੜੀ ਉਹ 3 ਵਜੇ ਤੱਕ ਹੀ ਰਹੂ, ਫਿਰ ਜ਼ਿਆਦਾ ਪਾਣੀ ਗਰਮ ਹੋਊਗਾ। ਹੁਣ ਤਾਂ ਜਾਨੂੰ ਪਾਣੀ ਖਾ ਜਾਣਾ ਉਹਨੇ, ਪਨੀਰੀ ਵਾਲਾ ਪਾਣੀ ਜਾਨੂੰ ਖਤਮ ਹੋ ਜਾਊਗਾ, ਸੁੱਕਾ ਹੈ ਕਿਉਂਕਿ ਵਾਹਣ, ਤਾਂ ਕਰਕੇ। ਜੇ 3 ਵਜੇ ਰਲਾਵਾਂਗੇ ਫਿਰ ਮੌਕੇ 'ਤੇ ਪਾਣੀ ਘੱਟ ਹੁੰਦਾ ਤਾਂ ਲਾਈਟ ਚਲੀ ਜਾਂਦੀ ਹੈ, ਫਿਰ ਜਨਰੇਟਰ ਲਿਆਉਣਾ ਪੈਂਦਾ। ਇਸ ਕਰਕੇ ਆਪਾਂ ਅੱਜ ਦਿਨੇ ਹੀ ਪਨੀਰੀ ਰਲਾਈ ਹੈ। ਰਲਾਉਣੀ ਸਵੇਰੇ ਸੀਗੀ, ਕੱਲ੍ਹ ਵਾਹਣ ਨਹੀਂ ਵਾਹਿਆ ਗਿਆ, ਮੀਂਹ ਪੈਣ ਲੱਗ ਗਿਆ ਕੱਲ੍ਹ ਸ਼ਾਮ ਨੂੰ।
ਫੂਸ ਕੱਢਦੇ ਆ ਉੱਪਰੋਂ। ਭਰ ਗਈਆਂ ਕਿਆਰੀਆਂ ਦੋਨੇ ਪੂਰੀਆਂ ਫੁੱਲ, ਤੇ ਹੁਣ ਆਪਾਂ ਨੇ ਪਾਣੀ ਖੋਲ੍ਹਤਾ। ਰਾਜੂ, ਉਹ ਨੱਕਾ ਵੀ ਥੋੜ੍ਹਾ ਜਿਹਾ ਚੌੜਾ ਕਰ ਦੇ ਪੁੱਤ। ਨਾਲੇ ਤੰਗਲੀ ਨਾਲ ਉੱਪਰੋਂ ਉੱਪਰੋਂ ਜਿਹੜਾ ਫੂਸ ਆਉਂਦਾ ਉਹ ਕੱਢ ਲਾ। ਊਂ ਤਾਂ ਵੈਸੇ ਹਵਾ ਨਾਲ ਇੱਕ ਪਾਸੇ ਆ ਖੂੰਜੇ 'ਚ ਇਕੱਠਾ ਹੋ ਗਿਆ ਸੀ। ਦੋ ਨੱਕੇ ਖੋਲ੍ਹਤੇ, ਉੱਪਰੋਂ ਉੱਪਰੋਂ ਫੂਸ ਨਿਕਲ ਰਿਹਾ ਸੀ, ਦੇਖ ਰਹੇ ਹੋ। ਤੇ ਉਹ ਕਿਆਰੀ ਦਾ ਵੀ ਖੋਲ੍ਹਤਾ ਸੀ, ਉਹਦਾ ਵੀ ਜਾਊਗਾ ਬਾਹਰ। ਪਾਣੀ ਵੱਧ ਭਰ ਲਿਆ, ਇੰਨੇ ਫੂਸ ਨਿਕਲਦਾ, ਨਾਲੇ ਸਾਫ਼ ਹੋ ਜੂ ਕਿਆਰੀ। ਫਿਰ ਮਾਰਾਂਗੇ DAP ਦਾ ਛਿੱਟਾ। ਆਉਂਦਾ ਫੂਸ? ਤੰਗਲੀ ਨਾਲ ਆ, ਉਰੋਂ ਏਕੜ ਤੰਗਲੀ ਨਾਲ ਲਵੇ ਕਰ ਦੇ ਮਾੜਾ ਜਿਹਾ। ਆਹ ਤੰਗਲੀ ਨਾਲ ਲਵੇ ਕਰ ਦੇ, ਫੂਸ ਜਿਹਾ ਬਾਹਰ ਨਿਕਲ ਜੂਗਾ। ਆਹ ਖਾਲੀਆਂ ਲਵੇ ਬਾਹਰੋਂ ਮਿੱਟੀ ਲਾਉਣ ਦਾ ਫਾਇਦਾ ਇਹੀ ਹੈ, ਦੋਏ ਜਿੰਦੇ ਜਿਹੜੇ ਬਾਹਰੋਂ ਲਾਏ ਨੇ ਲਵੇ ਖਾਲੀ ਪੈ ਗਈ। ਇੱਕਣ ਪਾਣੀ ਬਾਹਰ ਕੱਢ ਦਿਆ ਕਰਾਂਗੇ। ਹਾਂ, ਐ ਧੱਕ ਦੇ। ਇੱਧਰਲੇ ਪਾਸੇ ਹੋ ਕੇ ਖਿੱਚ ਲੈ ਪੁੱਤ। ਇੱਧਰਲੇ ਪਾਸੇ ਹੋ ਕੇ ਖਿੱਚ ਲੈ, ਖੇਡਾਂ ਜਿਹੀਆਂ ਨਾ ਕਰ, ਕਿਉਂ ਛਿੱਤਰਾਂ ਵਾਲੇ ਕੰਮ ਕਰਦਾ? ਆਹ ਉਰਾਂ ਤੋਂ ਖੂੰਜੇ ਚੋਂ ਖਿੱਚ ਲੈ, ਆਹ ਤਾਂ ਆ ਹੀ ਰਿਹਾ। ਹਾਂ, ਆਹ ਖਿੱਚ ਲੈ। ਹਾਂ। ਐ ਦੇਖ ਫੂਸ ਕਿਵੇਂ ਬਾਹਰ ਨਿਕਲਦਾ। ਫੂਸੇ ਫੂਸ ਹੋ ਗਿਆ। ਕੁਛ ਹਵਾ ਨੇ ਆਹ ਖੂੰਜੇ ਇਕੱਠਾ ਕਰ ਲਿਆ ਮਾੜਾ ਜਿਹਾ। ਆ ਵੀ ਨਿਕਲਦਾ ਫੂਸ। ਕਰਤਾ ਸਾਫ਼। ਬਸ ਹੁਣ ਆਹ ਨੱਕਾ ਬੰਦ ਕਰ ਦੇ, ਉਹ ਗਾਹਾਂ ਤੋਂ ਇੱਕ ਨੱਕਾ ਖੋਲ੍ਹ ਦੇ। ਹਵਾ ਨਾਲ ਇਕੱਠਾ ਹੋ ਗਿਆ ਉਹ ਉੱਥੇ ਫੂਸ। ਆਹ ਨੱਕਾ ਬੰਦ ਕਰ ਦੇ ਕਹੀ ਨਾਲ। ਹੈਂ? ਆਉਣਾ ਨੀਗਾ। ਆਹ ਜਿਵੇਂ ਇਹ 'ਚ ਫੂਸ ਬਾਹਲਾ ਆਉਂਦਾ, ਇੱਕਣ ਦੇਖ ਤੂੰ ਕਿੰਨਾ ਫੂਸ ਨਿਕਲਦਾ। ਆਹ ਨੱਕਾ ਤਾਂ ਬੰਦ ਕਰ ਦੇ ਫਿਰ, ਇਹ 'ਚ ਕਿਹੜਾ ਫੂਸ ਆ ਹੁਣ? ਇਹਨੂੰ ਬੰਦ ਕਰ ਦੇ, ਇਹਨੂੰ ਬੰਦ ਕਰ ਦੇ, ਉਹਨੂੰ ਪਰਾਂ ਨੂੰ ਧੱਕ ਦੇ ਤੰਗਲੀ ਨਾਲ। ਆਹ ਇਹਦਾ ਸਾਫ਼ ਪਾਣੀ ਜਾਣ ਲੱਗ ਗਿਆ ਹੁਣ। ਮਾੜਾ ਮੋਟਾ ਜਿਹਾ ਫੂਸ ਨਹੀਂ ਹੈਗਾ ਦਾਣੇ ਦੱਬਦਾ ਹੁੰਦਾ, ਜਿਹੜਾ ਜ਼ਿਆਦੇ ਹੁੰਦਾ ਉਹੀ ਦੱਬਦਾ ਹੁੰਦਾ। ਜਦੋਂ ਤਾਂ ਹਵਾ ਬੰਦ ਹੋ ਜਾਂਦੀ ਹੈ, ਫਿਰ ਤਾਂ ਫੂਸ ਆਉਂਦਾ ਪੂਰਾ ਫੁੱਲ। ਜਦੋਂ ਮਾੜਾ ਜਿਹਾ ਹਵਾ ਦਾ ਬੁੱਲਾ ਆ ਜਾਂਦਾ, ਫਿਰ ਆਹ ਵੱਟ ਲਵੇ ਥੋੜ੍ਹਾ ਜਿਹਾ ਇਕੱਠਾ ਹੋ ਜਾਂਦਾ। ਬਸ ਆਹ ਥੋੜ੍ਹੀ ਜਿਹੀ ਦੇੜੀ ਰਹਿ ਗਈ, ਇੱਧਰਲੀ ਕਿਆਰੀ ਤਾਂ ਪੂਰੀ ਸਾਫ਼ ਹੋ ਗਈ ਸ਼ੀਸ਼ੇ ਵਾਂਗੂ। ਅਮਨ ਹੋਣੀ ਆ ਗਏ ਚਾਹਾਂ ਲੈ ਕੇ। ਕੈ ਗੇੜੇ ਲਾਏ ਪਿੰਡ 'ਚ ਮੋਟਰਸਾਈਕਲਾਂ ਦੇ?
ਤਿੰਨ ਲਾਏ।
ਤਿੰਨ ਲਾਏ? ਉਰੋਂ 3 ਕਿਲੋਮੀਟਰ ਮੋਟਰ ਆ, ਤਿੰਨ ਗੇੜੇ ਲਾਤੇ। 20 ਕਿਲੋਮੀਟਰ ਮੋਟਰਸਾਈਕਲਾਂ 'ਚ ਚਾਹ ਰੋਟੀ ਆਈ ਹੈ। ਚਲੋ ਵਧੀਆ।
ਬਾਹਰੋਂ ਆ ਜੂਗਾ ਛਿੱਟਾ ਦੋਵੇਂ ਪਾਸੇ? ਇੱਧਰੋਂ ਹਵਾ ਚੱਲਦੀ ਹੈ, ਹਵਾ ਨਾਲ ਤਾਂ ਆ ਜਾਣਾ ਬਾਹਰ। ਆਹ DAP ਦਾ ਨਿੱਗਰ ਹੀ ਹੁੰਦਾ। ਆਲੇ ਦੁਆਲੇ ਦਾ ਗੇੜਾ ਬਾਅਦ ਚ ਦੇ ਦੀਂ, ਆਹ ਕਿਆਰੀ ਦਾ ਮੱਥਾ ਮਾਰ ਦੇ ਪੂਰਾ। ਸਤਨਾਮ ਸ਼੍ਰੀ ਵਾਹਿਗੁਰੂ ਸੱਚਾ ਪਾਤਸ਼ਾਹ ਜੀ। ਇੱਧਰ ਬੰਦੇ ਆਏ ਹੋਏ ਨੇ ਖੇਤ ਸਾਡੇ, ਮੌਜ ਮਸਤੀਆਂ ਹੋ ਰਹੀਆਂ, ਘੁਲਦੇ ਨੇ, ਕੰਮ ਕੋਈ ਕਰਦੇ ਨਹੀਂਗੇ। ਕੰਮ ਕਰਿਆ ਕਰੋ ਕੰਮ।
ਆਲੂ ਬੀਜਿਆ ਸੀ ਐਤਕੀਂ ਆਪਾਂ।
ਆਹ ਵੀ ਖੋਲ ਲੈ ਰਾਜੂ, ਆਹ ਵੀ ਖੋਲ ਲੈ ਪੁੱਤ।
ਐਤਕੀਂ ਆਲੂ ਬੀਜਿਆ ਸੀ ਆਪਾਂ।
ਪਨੀਰੀ ਦੀ ਤੂਈ ਕਿੰਨੀ ਵਧੀਆ ਵੱਜੀ ਹੈ, ਕਿਆ ਬਾਤ ਹੈ। ਲੈ, ਕਿਆ ਪਨੀਰੀ ਦੀ ਤੂਈ ਆ। 10 ਘੰਟੇ ਆਪਾਂ ਨੇ ਭਿਉਂ ਕੇ ਰੱਖੀ ਸੀ, 24 ਘੰਟੇ ਇਹਨੂੰ ਰੱਖਿਆ ਆਪਾਂ ਨੇ ਗਿੱਲੀਆਂ ਬੋਰੀਆਂ 'ਚ ਕਰਕੇ, ਪੱਲੀ 'ਚ ਲਪੇਟ ਕੇ, ਦੋ ਪੱਲੀਆਂ 'ਚ ਲਪੇਟ ਕੇ, ਤੇ ਕੱਲਾ ਕੱਲਾ ਦਾਣਾ ਹਰਾ ਹੋ ਗਿਆ। ਹੁਣ ਇਹਨੂੰ ਤਕਰੀਬਨ ਸਵੇਰੇ ਮੇਰਾ ਖਿਆਲ 9 ਕੁ ਵਜੇ ਦੀ ਕੱਢੀ ਹੋਈ ਹੈ ਬਾਹਰ, 9 ਕੁ ਵਜੇ ਕੱਢੀ ਹੈ, 12 ਵਜੇ ਹੁਣ ਛਿੱਟਾ ਮਾਰਨ ਲੱਗਿਆ। ਜਦ ਮਾੜੀ ਮੋਟੀ ਜਿਹੀ ਤੂਈ ਸੀ, ਹੁਣ ਦੇਖੋ 3 ਘੰਟੇ ਸਾਰੀ ਤੂਈ ਹੋ ਗਈ। ਤੇ ਬਾਬੇ ਦੀ ਕਿਰਪਾ ਫੁੱਲ ਆ। ਤੇ ਪਨੀਰ ਪੈ ਗਿਆ। ਚੱਲ ਆ ਝੋਲੀ ਦੇ, ਝੋਲੀ ਇੱਕੇ ਲਿਆਂਦੀ ਆਪਾਂ ਨੇ ਛਿੱਟਾ ਮਾਰਨ ਨੂੰ। ਤੁਸੀਂ ਤਾਂ ਟਰੈਕਟਰ ਲੈ ਕੇ ਚਲੇ ਜਾਓ ਚਾਹੇ, ਤਿੰਨੇ ਜਣੇ ਟਰੈਕਟਰ ਤੇ ਭੱਜ। ਤੁਸੀਂ ਤਿੰਨੇ ਜਣੇ ਚਲੇ ਜਾਓ ਘਰ ਨੂੰ, ਟਰੈਕਟਰ ਲੈ ਜਾਓ। ਬਸ ਆਏ ਅਸੀਂ ਛਿੱਟਾ ਮਾਰ ਕੇ, ਅੱਧਾ ਘੰਟਾ ਲੱਗੂ ਸਾਨੂੰ ਵੀ। ਚੱਲੇ ਜਵਾਕ ਘਰ ਨੂੰ। ਚੱਲ ਬਾਏ। ਚਲੋ, ਹੁਣ ਆਪਾਂ ਮਾਰ ਲਈਏ ਛਿੱਟਾ ਪਨੀਰੀ ਦਾ ਤੇ ਨਾਲੇ ਦਵਾਈ ਦਾ। ਦਵਾਈ ਵੀ ਆਪਾਂ ਨੇ ਆਹ ਲਿਆਂਦੀ ਕੱਖਾਂ ਤੋਂ। 6-7, 7 ਕੁ ਵਿਸਵੇ ਥਾਂ 'ਚ ਇੱਕ ਪੈ ਜਾਂਦੀ ਹੈ, ਘੱਟ ਤੋਂ ਘੱਟ 5 ਵਿਸਵੇ 'ਚ, ਵੱਧ ਤੋਂ ਵੱਧ 7 ਵਿਸਵੇ 'ਚ। ਹਰੇਕ ਸਾਲ ਇਹ ਪਾਉਂਦੇ ਆ। ਚਲੋ ਹੁਣ ਮਾਰ ਦਈਏ ਛਿੱਟਾ ਜੀ। ਲਓ ਠੀਕ ਹੈ। ਇੱਕ ਵਾਰੀ ਛਿੱਟਾ ਮਾਰਤਾ ਇੱਕ ਬੋਰੀ ਦਾ, ਤੇ ਦੂਜੀ ਬੋਰੀ ਵਾਲੀ ਦਾ ਛਿੱਟਾ ਆਪਾਂ ਦੂਜੀ ਵਾਰ ਸ਼ੁਰੂ ਕਰਦੇ ਹਾਂ।
ਲਓ ਜੀ, ਮਿੱਟੀ ਦੇ ਵਿੱਚ ਆਪਾਂ ਨੇ ਰਲਾ ਲਈਆਂ ਦੋ ਪੁੜੀਆਂ। ਥਾਂ ਆਪਣਾ 11 ਵਿਸਵੇ ਥਾਂ ਹੈ ਤੇ ਦੋ ਪੁੜੀਆਂ ਮਾਰ ਦੇਣਾ ਛੱਟਾ। ਪਾ ਦੇ ਆਪਣੀ ਝੋਲੀ 'ਚ। ਅੱਛਾ, ਆ ਪੱਲੀ ਝਾੜ ਦੇ ਉਹਦੇ ਵਿੱਚ ਤੇ ਚੱਲ ਮਾਰ ਦਈਏ ਛੱਟਾ। ਹੁਣ ਫਿਰ ਚੱਲੀਏ ਘਰਾਂ ਨੂੰ। ਟਾਈਮ 1 ਵੱਜਣ 'ਚ 5 ਮਿੰਟ ਰਹਿ ਗਏ ਜੀ। ਦੁਪਹਿਰੇ, ਸਿਖਰ ਦੁਪਹਿਰੇ ਛੱਟਾ ਮਾਰਿਆ ਦਵਾਈ ਦਾ, ਔਰ ਪਨੀਰੀ ਦਾ ਔਰ ਦਵਾਈ ਦਾ। ਚਲੋ, ਪਨੀਰੀ ਦੀ ਬਿਜਾਈ ਦਾ ਕੰਮ ਆਪਾਂ ਨੇ ਕਰ ਲਿਆ ਉਰੇ ਖਤਮ, ਪਨੀਰੀ ਬੀਜੀ ਗਈ। ਤੇ ਹੁਣ ਚੱਲੀਏ ਘਰ ਨੂੰ, 1 ਵੱਜ ਗਿਆ, ਛਕੀਏ ਪ੍ਰਸ਼ਾਦੇ ਤੇ ਫਿਰ ਚਲਾਈਏ ਤੂੜੀ ਵਾਲਾ ਰੀਪਰ। ਇੱਥੇ ਵੀ ਰਹਿੰਦੀ ਆ ਤੂੜੀ ਕਰਨ ਨੂੰ ਹਜੇ। ਆਹ ਪਿਆ, ਇੱਧਰਲਾ ਕਿਆਰਾ ਪਿਆ, ਇੱਕ ਉਹ ਬੜਾ ਖੰਭਾ ਜਿਹੜਾ ਉਹਦੇ, ਉਹ ਕਿਆਰੇ 'ਚ ਆਪਣਾ ਜਿਹਾ, ਉਹਦੇ 'ਚ ਵੀ ਕਰੀਏ, ਤੂੜੀ ਕਰਨੀ ਹੈ। ਤੇ ਚਲੋ ਚੱਲੀਏ ਘਰ ਨੂੰ, ਛਕੀਏ ਪ੍ਰਸ਼ਾਦੇ। ਹਾਂ ਜੀ, ਟਾਈਮ ਵੱਜ ਗਏ ਜੀ ਸ਼ਾਮ ਦੇ 5 ਤੇ ਮਸ਼ੀਨ ਲੈ ਕੇ ਆ ਗਏ ਖੇਤ ਤੇ ਤੂੜੀ ਕਰਨੀ ਹੈ ਆਪਾਂ ਨੇ। ਕੁਛ ਤਾਂ ਆਹ ਪਿਆ ਲਾਂਗਾ 2 ਕਿੱਲਿਆਂ ਦਾ, ਕੁਛ 2-2.5 ਕਿੱਲਿਆਂ ਦਾ ਹੇਠਾਂ, ਕੁਛ ਉਧਰ ਬੁਰਜ ਵਾਲੀ ਮੋਟਰ ਤੇ ਪਿਆ, 3 ਕਿੱਲੇ ਰਹਿੰਦੇ ਨੇ, ਆਪਣੇ ਹੀ ਆ ਇਹ। ਤੇ ਉਰੇ ਮਸ਼ੀਨਾਂ ਚੱਲਦੀਆਂ ਨੇ ਆਪਣੇ, ਆਪਦੀ ਆਪਦੀ ਕਰਦੇ ਨੇ ਬੰਦੇ। ਆਹ ਮਸ਼ੀਨ ਚੱਲਦੀ ਆ ਆਪਣੇ ਪਿੰਡ ਦੀ, ਦੋ ਮਸ਼ੀਨਾਂ ਉਹ ਚੱਲਦੀਆਂ ਨੇ, ਇੱਕ ਆਹ ਚੱਲਦੀ ਆ, ਇਹ ਆਪਣੇ ਗਵਾਂਢੀਆਂ ਦੀ ਆ, ਖੇਤ ਦੇ ਗਵਾਂਢੀ ਨੇ, ਖੇਤ ਦੇ ਗਵਾਂਢੀ ਨੇ ਆਪਣੇ, ਪਿੰਡ ਇਹਨਾਂ ਦਾ ਝੱਲ ਆ। ਇੱਕ ਮਸ਼ੀਨ ਉਹ ਚੱਲਦੀ ਖੜੀ ਆ ਭਰੀ ਟਰਾਲੀ, ਤੇ ਆਪਾਂ ਕਰਨਾ ਹੁਣ ਆਹ ਲਾਣ। ਤੇ ਆਹ ਵੀ ਜ਼ਮੀਨ ਆਪਣੀ ਉਹ, ਇੱਧਰ ਪਾਈਪ ਲਾਈਨਾਂ ਪੈਣ ਲੱਗ ਗਈਆਂ। ਇੱਥੇ ਭਾਈ ਪਾਉਣੀ ਆਹ ਮੋਟਰ ਤੇ 2 ਕਿੱਲਿਆਂ ਦੀ ਹੈਗੀ ਆ ਮੋਟਰ ਇਹ। ਇੱਕ ਉੱਧਰ ਸੂਏ ਵਾਲੀ ਮੋਟਰ ਤੇ ਵੀ ਪੱਟਤਾ ਪਾਈਪ ਲਾਈਨ, ਤੇ ਉਹ ਗੱਲਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਤੇ ਅੱਜ ਹੁਣ ਆਹ ਕਰ ਲਈਏ ਤੂੜੀ। ਹੁਣ 5:30 ਵੱਜ ਗਏ, ਪਾ ਦੇ ਕ੍ਰੋਸ। ਲੈ ਕੇ ਰੱਬ ਦਾ ਨਾਮ ਕਰਦੇ ਸ਼ੁਰੂ। ਸਤਨਾਮ ਸ੍ਰੀ ਵਾਹਿਗੁਰੂ। ਇੱਕ ਟਰਾਲੀ ਭਰੀ ਖੜੀ ਆ, ਉਹ ਸੋਢੀ ਲੈ ਕੇ ਆਉਂਦਾ, ਉਹ ਕੱਲ੍ਹ ਭਰ ਲਈ ਸੀ ਬੁਰਜ ਵਾਲੀ ਮੋਟਰ। ਲਓ ਜੀ, ਕਰੀਏ ਸ਼ੁਰੂ ਕੰਮ।
ਥੋੜ੍ਹਾ ਜਿਹਾ ਜਿਵੇਂ ਮੈਂ ਦੱਸਦਾ ਸੀਗਾ, ਥੋੜ੍ਹਾ ਜਿਹਾ ਨਾ ਬਲੇਡ ਹੈ, ਬਲੇਡ ਟੁੱਟ ਗਿਆ ਸਟੈਪ ਦਾ, ਉਹਦੇ ਕਰਕੇ ਸਟੈਪ ਬਦਲਣੀ ਪੈ ਗਈ। ਤੇ ਟਾਈਮ ਤਾਂ ਕੁਛ ਨਹੀਂ ਲੱਗਦਾ, ਹੁਣ ਲਾਂਗੇ ਜਮਾਂ ਸੁੱਕੇ ਪਏ ਨੇ ਤੇ ਹਵਾ ਚੱਲਦੀ ਹੈ ਥੋੜ੍ਹੀ ਥੋੜ੍ਹੀ। ਆਲੇ ਦੁਆਲੇ ਮਸ਼ੀਨਾਂ ਚੱਲਣ ਕਰਕੇ ਐਂ ਲੱਗਦਾ ਵੀ ਬਹੁਤ ਜ਼ਿਆਦਾ ਜ਼ੋਰ ਹੈ। ਆਹ ਉਰੀ ਚੱਲਦੀਆਂ ਨੇ ਬਸ ਮਸ਼ੀਨਾਂ ਚਾਰ ਪੰਜ। ਚੱਲ ਹੋ ਗਏ ਨਟ ਟਾਈਟ। ਠੰਡਾ ਲਿਆਂਦਾ। ਰਾਜੂ ਤੂੜੀ ਲਾਹੁੰਦਾ ਇਕੱਲਾ ਹੀ, ਮੈਂ ਕਰਦਾ, ਸੋਨੀ ਟਰੈਕਟਰ ਲਿਆਉਂਦਾ। ਤਿੰਨੇ ਜਾਣੇ ਅਸੀਂ ਤੂੜੀ ਕਰਦੇ। ਉੱਧਰ ਪੀ ਲਿਓ ਠੰਡਾ। ਸਮਾਨ ਇਕੱਠਾ ਕਰਕੇ ਰਾਜੂ ਉੱਪਰ ਰੱਖ ਦੇ ਪੁੱਤ, ਉਹਦੇ ਵਿੱਚ ਰੱਖ ਨਾ ਡੱਬੀ ਜੀ। ਹਾਂ, ਜਿੱਥੇ ਰੱਖੀ ਦੀ ਉੱਥੇ ਰੱਖੋ ਨਾ। ਐਨੀ ਵਿੱਚ ਕਰਕੇ ਹੱਥ ਮਾਰ ਦੇ, ਰਾਜੂ ਨੂੰ ਫੜਾ, ਰਾਜੂ ਆਪੇ ਮਾਰ ਦੂ, ਰਾਜੂ ਨੂੰ ਪਤਾ। ਇੱਥੇ ਤਾਂ ਮਾਰਤਾ ਪੁੱਤ। ਚੱਲ, ਕੁਛ ਉੱਧਰੋਂ ਮਾਰ ਦੇ ਮਾੜਾ ਮੋਟਾ ਜਿਹਾ। ਚੱਲ, ਚਲੋ ਜੀ, ਕਰੀਏ ਸ਼ੁਰੂ। ਚੱਲ ਬਈ ਮਿੱਤਰ।
ਮੈਂ ਨਹੀਂ ਵੀ ਕਰਦਾ।
ਕੀ?
ਹੋਰ ਮੈਂ ਖੜ ਜਾਇਓ।
ਬੁੱਝਾ ਫਸ ਗਿਆ, ਉਹ ਬਲੇਡ ਘਸਿਆ ਸੀਗਾ, ਮੈਨੂੰ ਪਤਾ ਵੱਧ। ਬੁੱਝਾ ਫਸਦਾ। ਟਰਾਲੀ ਵੀ ਲਾਹੁੰਦਾ, ਫੋਰਮੈਨੀ ਵੀ ਕਰਦਾ, ਹੈਲਪਰੀ ਵੀ ਕਰਦਾ, ਸਾਰਾ ਕੁਛ ਹੀ ਕਰਦਾ। ਤਿੰਨ ਜਾਣੇ ਸੀਜ਼ਨ ਲਾ ਰਹੇ ਹਾਂ ਅਸੀਂ, ਹੋਰ ਕੀ ਚਾਹੀਦਾ? ਆਪੇ ਤੂੜੀ ਕਰਕੇ ਆਪੇ ਲਾਹ ਲੈਂਦੇ ਹਾਂ।
ਗਾਹਾਂ ਨੂੰ ਕੋਈ ਲੇਬਰ ਨਹੀਂ ਛੱਡਣੀ, ਅਸੀਂ ਤਿੰਨੇ ਜਣੇ ਲਾਵਾਂਗੇ। ਅੰਦਰ ਤੂੜੀ ਨਹੀਂ ਪਾਉਣੀ, ਨਾਲ ਨਾਲ ਉਹਨੂੰ ਚੁਕਾ ਦਿਆ ਕਰਾਂਗੇ ਬਾਹਰੋਂ ਬਾਹਰੋਂ।
ਚੱਲ, ਆਹ ਤੂੜੀ ਆਪਾਂ ਘਰ ਤਾਂ ਆਪਾਂ ਨੇ ਭਰ ਲਿਆ, ਤੂੜੀ ਆਪਾਂ ਨੇ ਵੇਚ ਦੇਣੀ ਹੈ। ਚੱਲ ਵੀ ਮਿੱਤਰਾ।